ਸੀਰੀਆ ਵਿੱਚ ਬਾਗੀਆਂ ਨੇ ਐਤਵਾਰ ਨੂੰ ਰਾਜਧਾਨੀ ਦਮਿਸ਼ਕ 'ਤੇ ਕਬਜ਼ਾ ਕਰ ਲਿਆ, ਜਿਸ ਨਾਲ ਅਸਦ ਪਰਿਵਾਰ ਦੇ ਪੰਜਾਹ ਸਾਲਾਂ ਦੇ ਸ਼ਾਸਨ ਦਾ ਅੰਤ ਹੋ ਗਿਆ। ਸੀਰੀਆ ਵਿੱਚ ਤਾਨਾਸ਼ਾਹੀ ਦਾ ਦੌਰ ਖਤਮ ਹੋਣ ਤੋਂ ਬਾਅਦ ਲੋਕ ਸੜਕਾਂ 'ਤੇ ਉਤਰ ਕੇ ਜਸ਼ਨ ਮਨਾ ਰਹੇ ਹਨ। ਇਸ ਦੌਰਾਨ ਰਿਪੋਰਟਾਂ ਆਈਆਂ ਹਨ ਕਿ ਰਾਸ਼ਟਰਪਤੀ ਬਸ਼ਰ ਅਲ ਅਸਦ ਦੇਸ਼ ਛੱਡ ਕੇ ਭੱਜ ਗਏ ਹਨ। ਸੋਸ਼ਲ ਮੀਡੀਆ 'ਤੇ ਇਹ ਵੀ ਕਿਆਸ ਲਗਾਏ ਜਾ ਰਹੇ ਹਨ ਕਿ ਸੀਰੀਆ ਦੇ ਤਾਨਾਸ਼ਾਹ ਦਾ ਜਹਾਜ਼ ਕ੍ਰੈਸ਼ ਹੋ ਗਿਆ ਹੈ ਜਾਂ ਬਾਗੀਆਂ ਨੇ ਉਸ ਦੇ ਜਹਾਜ਼ ਨੂੰ ਗੋਲੀ ਮਾਰ ਦਿੱਤੀ ਹੈ। ਸੀਰੀਆ ਦੇ ਤਾਨਾਸ਼ਾਹ ਦਾ ਜਹਾਜ਼ ਰਹੱਸਮਈ ਢੰਗ ਨਾਲ ਗਾਇਬ ਹੋ ਗਿਆ ਹੈ ਅਤੇ ਬਸ਼ਰ ਨੂੰ ਅਜੇ ਤੱਕ ਜਨਤਕ ਤੌਰ 'ਤੇ ਦੇਖਿਆ ਨਹੀਂ ਗਿਆ। ਹਯਾਤ ਤਹਿਰੀਰ ਅਲ-ਸ਼ਾਮ ਨੇ ਤੇਰਾਂ ਸਾਲ ਪਹਿਲਾਂ ਸੀਰੀਆ ਦੇ ਤਾਨਾਸ਼ਾਹ ਬਸ਼ਰ ਖਿਲਾਫ ਜੰਗ ਸ਼ੁਰੂ ਕੀਤੀ ਸੀ। ਇੰਨੇ ਲੰਮੇ ਸੰਘਰਸ਼ ਤੋਂ ਬਾਅਦ ਬਾਗੀ ਧੜਿਆਂ ਨੂੰ ਕਾਮਯਾਬੀ ਮਿਲੀ ਹੈ। ਸੀਰੀਆਈ ਫੌਜ ਅਤੇ ਪ੍ਰਧਾਨ ਮੰਤਰੀ ਨੇ ਬਿਆਨ ਜਾਰੀ ਕਰਕੇ ਕੰਟਰੋਲ ਬਾਗੀਆਂ ਨੂੰ ਸੌਂਪਣ ਦੀ ਮੰਗ ਕੀਤੀ ਹੈ, ਪਰ ਰਾਸ਼ਟਰਪਤੀ ਬਸ਼ਰ ਦਾ ਅਜੇ ਤੱਕ ਪਤਾ ਨਹੀਂ ਲੱਗਾ ਹੈ। ਸਰਕਾਰ ਵਿਰੋਧੀ ਤਾਕਤਾਂ ਫੌਜੀ ਅਧਿਕਾਰੀਆਂ ਅਤੇ ਖੁਫੀਆ ਅਧਿਕਾਰੀਆਂ ਤੋਂ ਪੁੱਛਗਿੱਛ ਕਰ ਰਹੀਆਂ ਹਨ, ਜਿਨ੍ਹਾਂ ਕੋਲ ਉਸ ਦੇ ਠਿਕਾਣਿਆਂ ਬਾਰੇ ਜਾਣਕਾਰੀ ਹੋ ਸਕਦੀ ਹੈ। ਬਸ਼ਰ ਦੇ ਲਾਪਤਾ ਹੋਣ ਕਾਰਨ ਇਹ ਕਿਆਸ ਲਗਾਏ ਜਾ ਰਹੇ ਹਨ ਕਿ ਜਾਂ ਤਾਂ ਉਸ ਦੀ ਮੌਤ ਹੋ ਗਈ ਹੈ ਜਾਂ ਫਿਰ ਬਾਗੀ ਸਮੂਹਾਂ ਨੇ ਉਸ ਦੇ ਜਹਾਜ਼ ਨੂੰ ਗੋਲੀ ਮਾਰ ਦਿੱਤੀ ਹੈ। ਸੋਸ਼ਲ ਮੀਡੀਆ 'ਤੇ ਵੀ ਚਰਚਾ ਹੈ ਕਿ ਉਸ ਦਾ ਜਹਾਜ਼ ਸਿਰਫ ਉਸ ਸਮੇਂ ਹੀ ਦੇਖਿਆ ਗਿਆ ਜਦੋਂ ਉਹ ਦੇਸ਼ ਛੱਡ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਓਪਨ ਸੋਰਸ ਫਲਾਈਟ ਟਰੈਕਰਾਂ ਨੇ ਖੁਲਾਸਾ ਕੀਤਾ ਕਿ ਦਮਿਸ਼ਕ ਤੋਂ ਰਵਾਨਾ ਹੋਣ ਵਾਲਾ ਆਖਰੀ ਜਹਾਜ਼ ਇਲੂਸ਼ਿਨ ਛਿਹੱਤਰ ਸੀ। ਮੰਨਿਆ ਜਾ ਰਿਹਾ ਹੈ ਕਿ ਇਸ ਵਿੱਚ ਬਸ਼ਰ ਯਾਤਰਾ ਕਰ ਰਿਹਾ ਸੀ। ਦੱਸ ਦਈਏ ਕਿ ਜਥੇਬੰਦੀ ਹਯਾਤ ਤਹਿਰੀਰ ਅਲ-ਸ਼ਾਮ ਵੱਲੋਂ ਸਤਾਈ ਨਵੰਬਰ ਨੂੰ ਹਮਲਾ ਵਿੱਢਿਆ ਗਿਆ ਅਤੇ ਦਸ ਦਿਨ ਵਿੱਚ ਸੀਰੀਆ ਦੇ ਵੱਡੇ ਸ਼ਹਿਰਾਂ ਉੱਪਰ ਕਬਜ਼ਾ ਕਰਨ ਮਗਰੋਂ ਰਾਜਧਾਨੀ ਫਤਿਹ ਕੀਤੀ। ਇਸ ਦੇ ਨਾਲ ਹੀ ਅਸਦ ਦੇ ਚੌਵੀ ਸਾਲਾ ਰਾਜ ਦਾ ਅੰਤ ਹੋ ਗਿਆ। ਬਾਗੀਆਂ ਨੂੰ ਇਜ਼ਰਾਈਲ ਸਮੇਤ ਕਈ ਪੱਛਮੀ ਮੁਲਕਾਂ ਦੀ ਹਮਾਇਤ ਹਾਸਲ ਸੀ। ਰੂਸ ਤੇ ਈਰਾਨ ਵੱਲੋਂ ਅਸਦ ਹਕੂਮਤ ਦਾ ਸਾਥ ਦਿੱਤਾ ਜਾ ਰਿਹਾ ਸੀ, ਪਰ ਦੋਵੇਂ ਮੁਲਕ ਕ੍ਰਮਵਾਰ ਯੂਕਰੇਨ ਤੇ ਇਜ਼ਰਾਈਲ ਨਾਲ ਜੰਗ ਵਿੱਚ ਉਲਝੇ ਹੋਏ ਹਨ। ਬਾਗੀਆਂ ਨੇ ਢੁਕਵੇਂ ਸਮੇਂ ਦਾ ਫਾਇਦਾ ਚੁੱਕਦਿਆਂ ਇਹ ਕਾਮਯਾਬੀ ਹਾਸਲ ਕੀਤੀ। ਸੀਰੀਆ ਵਿੱਚ ਬਾਗੀਆਂ ਨੇ ਐਤਵਾਰ ਨੂੰ ਰਾਜਧਾਨੀ ਦਮਿਸ਼ਕ 'ਤੇ ਕਬਜ਼ਾ ਕਰ ਲਿਆ, ਜਿਸ ਨਾਲ ਅਸਦ ਪਰਿਵਾਰ ਦੇ ਪੰਜਾਹ ਸਾਲਾਂ ਦੇ ਸ਼ਾਸਨ ਦਾ ਅੰਤ ਹੋ ਗਿਆ। ਸੀਰੀਆ ਵਿੱਚ ਤਾਨਾਸ਼ਾਹੀ ਦਾ ਦੌਰ ਖਤਮ ਹੋਣ ਤੋਂ ਬਾਅਦ ਲੋਕ ਸੜਕਾਂ 'ਤੇ ਉਤਰ ਕੇ ਜਸ਼ਨ ਮਨਾ ਰਹੇ ਹਨ। ਇਸ ਦੌਰਾਨ ਰਿਪੋਰਟਾਂ ਆਈਆਂ ਹਨ ਕਿ ਰਾਸ਼ਟਰਪਤੀ ਬਸ਼ਰ ਅਲ ਅਸਦ ਦੇਸ਼ ਛੱਡ ਕੇ ਭੱਜ ਗਏ ਹਨ। ਸੋਸ਼ਲ ਮੀਡੀਆ 'ਤੇ ਇਹ ਵੀ ਕਿਆਸ ਲਗਾਏ ਜਾ ਰਹੇ ਹਨ ਕਿ ਸੀਰੀਆ ਦੇ ਤਾਨਾਸ਼ਾਹ ਦਾ ਜਹਾਜ਼ ਕ੍ਰੈਸ਼ ਹੋ ਗਿਆ ਹੈ ਜਾਂ ਬਾਗੀਆਂ ਨੇ ਉਸ ਦੇ ਜਹਾਜ਼ ਨੂੰ ਗੋਲੀ ਮਾਰ ਦਿੱਤੀ ਹੈ। ਸੀਰੀਆ ਦੇ ਤਾਨਾਸ਼ਾਹ ਦਾ ਜਹਾਜ਼ ਰਹੱਸਮਈ ਢੰਗ ਨਾਲ ਗਾਇਬ ਹੋ ਗਿਆ ਹੈ ਅਤੇ ਬਸ਼ਰ ਨੂੰ ਅਜੇ ਤੱਕ ਜਨਤਕ ਤੌਰ 'ਤੇ ਦੇਖਿਆ ਨਹੀਂ ਗਿਆ। ਹਯਾਤ ਤਹਿਰੀਰ ਅਲ-ਸ਼ਾਮ ਨੇ ਤੇਰਾਂ ਸਾਲ ਪਹਿਲਾਂ ਸੀਰੀਆ ਦੇ ਤਾਨਾਸ਼ਾਹ ਬਸ਼ਰ ਖਿਲਾਫ ਜੰਗ ਸ਼ੁਰੂ ਕੀਤੀ ਸੀ। ਇੰਨੇ ਲੰਮੇ ਸੰਘਰਸ਼ ਤੋਂ ਬਾਅਦ ਬਾਗੀ ਧੜਿਆਂ ਨੂੰ ਕਾਮਯਾਬੀ ਮਿਲੀ ਹੈ। ਸੀਰੀਆਈ ਫੌਜ ਅਤੇ ਪ੍ਰਧਾਨ ਮੰਤਰੀ ਨੇ ਬਿਆਨ ਜਾਰੀ ਕਰਕੇ ਕੰਟਰੋਲ ਬਾਗੀਆਂ ਨੂੰ ਸੌਂਪਣ ਦੀ ਮੰਗ ਕੀਤੀ ਹੈ, ਪਰ ਰਾਸ਼ਟਰਪਤੀ ਬਸ਼ਰ ਦਾ ਅਜੇ ਤੱਕ ਪਤਾ ਨਹੀਂ ਲੱਗਾ ਹੈ। ਸਰਕਾਰ ਵਿਰੋਧੀ ਤਾਕਤਾਂ ਫੌਜੀ ਅਧਿਕਾਰੀਆਂ ਅਤੇ ਖੁਫੀਆ ਅਧਿਕਾਰੀਆਂ ਤੋਂ ਪੁੱਛਗਿੱਛ ਕਰ ਰਹੀਆਂ ਹਨ, ਜਿਨ੍ਹਾਂ ਕੋਲ ਉਸ ਦੇ ਠਿਕਾਣਿਆਂ ਬਾਰੇ ਜਾਣਕਾਰੀ ਹੋ ਸਕਦੀ ਹੈ। ਬਸ਼ਰ ਦੇ ਲਾਪਤਾ ਹੋਣ ਕਾਰਨ ਇਹ ਕਿਆਸ ਲਗਾਏ ਜਾ ਰਹੇ ਹਨ ਕਿ ਜਾਂ ਤਾਂ ਉਸ ਦੀ ਮੌਤ ਹੋ ਗਈ ਹੈ ਜਾਂ ਫਿਰ ਬਾਗੀ ਸਮੂਹਾਂ ਨੇ ਉਸ ਦੇ ਜਹਾਜ਼ ਨੂੰ ਗੋਲੀ ਮਾਰ ਦਿੱਤੀ ਹੈ। ਸੋਸ਼ਲ ਮੀਡੀਆ 'ਤੇ ਵੀ ਚਰਚਾ ਹੈ ਕਿ ਉਸ ਦਾ ਜਹਾਜ਼ ਸਿਰਫ ਉਸ ਸਮੇਂ ਹੀ ਦੇਖਿਆ ਗਿਆ ਜਦੋਂ ਉਹ ਦੇਸ਼ ਛੱਡ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਓਪਨ ਸੋਰਸ ਫਲਾਈਟ ਟਰੈਕਰਾਂ ਨੇ ਖੁਲਾਸਾ ਕੀਤਾ ਕਿ ਦਮਿਸ਼ਕ ਤੋਂ ਰਵਾਨਾ ਹੋਣ ਵਾਲਾ ਆਖਰੀ ਜਹਾਜ਼ ਇਲੂਸ਼ਿਨ ਛਿਹੱਤਰ ਸੀ। ਮੰਨਿਆ ਜਾ ਰਿਹਾ ਹੈ ਕਿ ਇਸ ਵਿੱਚ ਬਸ਼ਰ ਯਾਤਰਾ ਕਰ ਰਿਹਾ ਸੀ। ਦੱਸ ਦਈਏ ਕਿ ਜਥੇਬੰਦੀ ਹਯਾਤ ਤਹਿਰੀਰ ਅਲ-ਸ਼ਾਮ ਵੱਲੋਂ ਸਤਾਈ ਨਵੰਬਰ ਨੂੰ ਹਮਲਾ ਵਿੱਢਿਆ ਗਿਆ ਅਤੇ ਦਸ ਦਿਨ ਵਿੱਚ ਸੀਰੀਆ ਦੇ ਵੱਡੇ ਸ਼ਹਿਰਾਂ ਉੱਪਰ ਕਬਜ਼ਾ ਕਰਨ ਮਗਰੋਂ ਰਾਜਧਾਨੀ ਫਤਿਹ ਕੀਤੀ। ਇਸ ਦੇ ਨਾਲ ਹੀ ਅਸਦ ਦੇ ਚੌਵੀ ਸਾਲਾ ਰਾਜ ਦਾ ਅੰਤ ਹੋ ਗਿਆ। ਬਾਗੀਆਂ ਨੂੰ ਇਜ਼ਰਾਈਲ ਸਮੇਤ ਕਈ ਪੱਛਮੀ ਮੁਲਕਾਂ ਦੀ ਹਿਮਾਇਤ ਹਾਸਲ ਸੀ। ਰੂਸ ਤੇ ਈਰਾਨ ਵੱਲੋਂ ਅਸਦ ਹਕੂਮਤ ਦਾ ਸਾਥ ਦਿੱਤਾ ਜਾ ਰਿਹਾ ਸੀ, ਪਰ ਦੋਵੇਂ ਮੁਲਕ ਕ੍ਰਮਵਾਰ ਯੂਕਰੇਨ ਤੇ ਇਜ਼ਰਾਈਲ ਨਾਲ ਜੰਗ ਵਿੱਚ ਉਲਝੇ ਹੋਏ ਹਨ। ਬਾਗੀਆਂ ਨੇ ਢੁਕਵੇਂ ਸਮੇਂ ਦਾ ਫਾਇਦਾ ਚੁੱਕਦਿਆਂ ਇਹ ਕਾਮਯਾਬੀ ਹਾਸਲ ਕੀਤੀ।